ਘਰੇ ਹੋ ਜਾ ਕਰਨਗੇ। ਇਹ ਜੋ ਦੋ ਤੋਰੀਆਂ ਲੱਗੀਆਂ ਸੀ ਬਈ, ਠੀਕ ਹੈ, ਇੱਕ ਤਾਂ ਉਹ ਪੱਕ ਪੁੱਕ ਗਈ, ਲੁੱਕ ਗਈ, ਫਿਰ ਹੁਣ ਕੀ ਕਰਗੇ। ਇੱਕ ਇੱਥੇ ਜੇ ਲੱਗੀ ਸੀ ਛੋਟੀ ਜੀ, ਉਹ ਡਿੱਗ ਪਈ। ਇਹ ਸਾਰਾ ਗਰਮੀ ਦਾ ਕਾਰਨ ਆ ਬਈ। ਆਹ ਬੂਟਾ ਲਾਇਆ ਸੀ ਕੇਲਿਆਂ ਦਾ, ਇਹਨੂੰ ਸਾਲ ਭਰ ਹੋ ਗਿਆ। ਕਹਿੰਦੇ ਕਿ ਕੇਲਿਆਂ ਦਾ ਬੂਟਾ ਲਾ ਲਗੇ, ਇਹਦੇ ਨਹੀਂ ਕੋਈ ਗੁੱਛਾ ਲੱਗਿਆ, ਖਾ ਲੈ ਮਹਾ ਗਾਡਰ ਕੇਲੇ। ਬਸ ਬਈ ਸਾਰਾ ਗਰਮੀ ਦਾ ਕੰਮ ਹੀ ਹੈ। ਸਾਰਿਆਂ ਦਾ ਜੇ ਕੋਈ ਦਰਖਤ ਹੀ ਬਣ ਜਾਂਦਾ ਫਿਰ ਵੀ ਲੋਟ ਆ ਜਾਂਦਾ, ਛਾਵੇਂ ਬਹਿ ਜਾ ਕਰਦੇ, ਪਰ ਇਹਦਾ ਦਰਖਤ ਵੀ ਨਹੀਂ ਬਣਦਾ। ਆ 5-7 ਦਿਨਾਂ ਜਮਾ ਥੱਲੇ ਡਿੱਗ ਪੂ, ਸੁੱਕ ਜੂਗਾ।
ਸੋਚਿਆ ਤਾਂ ਐ ਸੀਗਾ ਵੀ ਚੱਲ ਸਬਜ਼ੀ ਮਹਿੰਗੀ ਹੈ, ਘਰੇ ਡੰਗ ਲੈ ਜਾ ਕਰੂਗਾ, ਘਰੋਂ ਤੋੜੀ ਜਾਇਆ ਕਰੂ ਥੋੜੀ ਘਣੀ।
ਇਹ ਆਪਣੇ ਕਰਮਾਂ 'ਚ ਹੀ ਨਹੀਂ ਸੀ ਇਹਦੀ ਸਬਜ਼ੀ।
ਹਾਂ।
ਹੈ।
ਹੋਰ ਵੱਢ ਦੋ।
ਆਹ ਤਾਂ ਸਾਰੇ ਵਿਹੜੇ ਨੂੰ ਨਹੀਂ ਸੀ ਮੁੱਕਦਾ। ਕੀ ਕਰਗੇ ਹੁਣ? ਹੁਣ ਮੈਂ ਵੱਢਾਂ ਕਿ ਕੀ ਕਰਾਂ?
ਵੱਢ ਦੋ ਹੋਰ, ਹੁਣ ਇਹਦਾ ਰੱਖ ਕੇ ਕਰਨਾ।
ਬਾਈ ਯਾਰ, ਜੀ ਨਹੀਂ ਕਰਦਾ ਮੇਰਾ ਦਾਤੀ ਚਲਾਉਣ ਨੂੰ ਹੁਣ ਇਹਦੇ।
ਜੇ ਹੁਣ ਸੁੰਡੀ ਸਾਂਡੀ ਪੈ ਗਈ ਫੇਰ ਉਦੋਂ ਕੰਮ ਖਰਾਬ ਹੋ ਜਾਊਗਾ।
ਸੁੰਡੀਆਂ ਕੀ ਕਰ ਦੇਣੀਆਂ ਜਦੋਂ ਇਹਨੇ ਨਹੀਂ ਕਰਿਆ ਕੁਛ। ਵਾਹਿਗੁਰੂ, ਵਾਹਿਗੁਰੂ, ਕੀ ਕਰਾਂ ਯਾਰ ਬਾਈ ਯਾਰ, ਜੀ ਵੀ ਨਹੀਂ ਕਰਦਾ ਵੱਢਣ ਨੂੰ। ਜਦੋਂ ਫਲੀ ਨਹੀਂ ਲੱਗਦੀ ਫਿਰ ਕਰਾਂਗੇ ਕਿਹਦਾ ਯਾਰ। 2-3 ਮਹੀਨੇ ਹੋ ਗਏ, ਦੋ ਤਿੰਨ ਤਾਂ ਗੁੱਡਾਂ ਹੀ ਪਾਤੀਆਂ ਮੈਂ। ਆਹ ਦੇਖ ਲੋ ਲੈ, ਵੱਧ ਕੇ ਮੇਰੇ ਜਿੱਡੇ ਹੋਇਆ ਪਿਆ, ਮਾੜੀ ਜੀ ਕਸਰੀ ਹੈ ਲੈ, ਕੰਨ ਤਿੱਕਰ ਆਉਂਦਾ ਮੇਰੇ। ਹੁਣ ਕੋਈ ਫਲੀ ਨਹੀਂ ਲੱਗਦੀ, ਹੁਣ ਵੱਢੂੰਗਾ, ਹੋਰ ਕੀ ਕਰੂੰਗਾ, ਲਸਣ ਲਾ ਦੂੰਗਾ ਬਈ। ਬੜਾ ਯਾਰ ਕਈ ਸਬਜ਼ੀਆਂ ਤੇ ਨਾ ਜੀ ਅੱਕ ਜਾਂਦਾ ਜਦੋਂ ਐ ਫਲ ਨਹੀਂ ਲੱਗਦਾ। ਕਿੰਨੀ ਮਿਹਨਤ ਕਰਦੇ ਆ ਲੈ। ਉਹ ਮੈਂ ਵੀ ਬਾਈ ਯਾਰ ਗਲਤੀ ਕਰ ਗਿਆ ਯਾਰ। ਅੱਜ ਤਾਂ ਕੱਦੂਆਂ ਦੀ ਬੱਲ ਲਾਉਂਦਾ, ਕੱਲ 64-65 ਰੁਪਏ ਵਿਕਿਆ, ਹੁਣ ਰੇਹੜੀ ਤੇ ਜਾਂਦੇ ਅਗਲਾ 100 ਵੇਚਦਾ ਹੈ। ਵੇਚਣਾ ਹੀ ਹੈ ਭਰਾਵਾ, ਹੋਰ ਕੀ ਹੈ, ਦਿਹਾੜੀ ਤਾਂ ਉਹਨਾਂ ਨੇ ਹੀ ਬਣਾਉਣੀ ਹੈ। ਚੱਲ ਕਰ ਹੁਣ ਕੰਮ ਤਾਂ ਲੋਟ ਆ ਜਾਂਦਾ, ਪਰ ਹੁਣ ਆਪ ਦੀ ਗਲਤੀ ਹੈ ਭਰਾਵਾ। ਇਹਦਾ ਨਹੀਂ ਸੀ ਪਤਾ ਸਿਆਪੇ ਦਾ ਵੀ ਐ ਸਫੈਦੇ ਵਾਂਗੂ ਵੱਧ ਕੇ ਖੜ ਜੂ ਇਹ। ਲੈ ਇੱਕ ਦਿਨ ਦੀ ਲੜੀ ਜਾਂਦੇ, ਗਮਾਰਾ ਬੀਜ ਦੇ, ਗਮਾਰਾ ਬੀਜ ਦੇ। ਆ ਲੈ ਹੁਣ ਆਲੂ ਪਾ ਕੇ। ਭੈਣ ਨੂੰ ਖਾ ਲੈ ਕੰਡ ਨੇ, ਵੱਢ ਲੈ ਕੇ ਗਮਾਰਾ। ਆਈਏ ਬੇਟਾ, ਵੱਢ ਲੈ ਕੇ ਗਮਾਰਾ। ਹੈਂ? ਓਏ ਦੇ। ਹੈਂ? ਉਹ ਖਾ ਲੈ ਕੰਡ ਨੇ, ਭਾਈ ਦੇ।
ਹੈਂ, ਮੇਰੇ ਸਾਹ ਪਤਾ ਨਹੀਂ ਕੀ ਹਿੱਲੀ ਜਾਂਦਾ ਹੈ।
ਕੀ ਹੋ ਗਿਆ ਤੁਹਾਨੂੰ ਹੁਣ? ਐ ਕਾਹਤੋਂ ਕਰੀ ਜਾਂਦੇ ਹੋ?
ਮੈਂ ਤਾਂ ਖਾ ਲਿਆ ਕੰਨ ਇੱਕ ਬੜ ਦੀ ਗਮਾਰਾ।
ਤੁਹਾਨੂੰ ਪਤਾ ਨਹੀਂ ਵੀ ਕੰਡ ਹੁੰਦੀ ਹੈ ਗਮਾਰੇ ਤੇ।
ਹੈਂ? ਉਹ ਆ ਘਸਾਈਂ ਮਾੜਾ ਢੂਹੀ ਜੀ ਚ।
ਘਸਾਈਂ ਆਹੀ। ਨਹਾ ਲੈ ਹੁਣ।
ਨਹਾਵਾਂਗੇ ਤਾਂ ਫਿਰ ਜੇ ਨਹਾਉਣ ਜੋਗਰੇ ਹੋਵਾਂਗੇ। ਭਾਈ ਦੇ ਦਿਓ। ਇੰਨੀ ਕੰਡ ਹੁੰਦੀ ਹੈ ਗਮਾਰੇ ਤੇ?
ਵੀ ਕੰਨ ਦੇ ਵਿੱਚ ਤੁਸੀਂ
ਪਹਿਲੀ ਵਾਰ ਦੇਖੀ ਇੰਨੀ ਕੰਡ। ਓਹੋ। ਭਾਈ ਦੇ ਇੰਨੀ ਕੰਡ ਗਮਾਰੇ ਤੇ। ਉਹ ਢੂਹੀ ਜੀ ਤੇ ਘਸਾ ਦੇ। ਹੈਂ? ਮੱਥੇ 'ਚ ਵੀ ਲੜੀ ਜਾਂਦੀ ਹੈ। ਹੈਂ? ਉਹ ਢੂਹੀ ਤੇ ਘਸਾ ਦੇ। ਤੂੰ ਕਿਹੜਾ ਘੱਟ ਹੈ? ਮੈਂ ਤਾਂ ਮਰਨ ਵਾਲਾ ਹੋਇਆ।
ਮਰਨ ਵਾਲਾ ਹੋਇਆ ਤਾਂ ਤੈਨੂੰ ਨਹੀਂ ਦੀਂਹਦਾ ਵੀ ਗਮਾਰੇ ਤੇ ਕੰਡ ਹੁੰਦੀ ਹੈ? ਜਵਾਕਾਂ ਵਰਗੇ ਹੋਏ ਪਏ ਹੋ ਜਮੀ।
ਪਹਿਲੀ ਵਾਰ ਦੇਖਦਾ ਬਈ ਮੈਂ ਤਾਂ ਯਾਰ, ਇੰਨੀ ਕੰਡ ਹੁੰਦੀ ਹੈ ਗਮਾਰੇ ਤੇ। ਮੈਂ ਤਾਂ ਮੁੜ ਕੇ ਨਹੀਂ ਬੀਜਦਾ ਮਹਾਰਾਜ ਦੀ ਸਹੁੰ।
ਤੇ ਤੈਨੂੰ ਆਖਿਆ ਸੀਗਾ ਵੀ ਇਹ ਜੀ ਮਾੜਾ ਆ ਗਿਆ ਤੇ ਤੂੰ
ਭਾਈ ਦੇ ਕਿੰਨੀ ਕੁ ਕੰਡ ਲੜੂਗੀ ਇਹ?